ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ ਗਲ ਕਰਨ ਲੱਗਾ ਵਾਂ ਜੀ ਮੈਂ, ਜਿਹੜਾ ਅਮਰੀਕਾ ਦਾ ਪ੍ਰਧਾਨ ਮੰਤਰੀ ਆ, ਉਹ ਸਾਰਿਆਂ ਨੂੰ ਉੱਥੋਂ ਜਿਹੜੇ ਰਹਿ ਰਹੇ ਸੀ ਅਨਲੀਗਲ, ਤੇ ਉਹਨਾਂ ਨੂੰ ਭੇਜੀ ਜਾ ਰਿਹਾ ਵਾ। ਤੇ ਜਿਹੜੇ ਸਾਡੇ ਲੋਕ ਪੰਜਾਬੀ ਆ, ਇਹ ਕਰ ਲੈਂਦੇ ਆ ਗੁੱਸਾ ਫਿਰ ਜੇ ਕੋਈ ਗੱਲ ਕਰੇ। ਇਹ ਹੁਣ ਛੋਟੀਆਂ ਛੋਟੀਆਂ ਵੀਡੀਓ ਬਣਾ ਕੇ ਕੋਈ ਟਰੰਪ ਬਣੀ ਜਾਂਦਾ, ਕੋਈ ਕੁਛ ਬਣੀ ਜਾਂਦਾ ਵਾ। ਇਹ ਮਜ਼ਾਕ ਵਾਲੀ ਗੱਲ ਨਹੀਂ ਗੀ। ਲੋਕਾਂ ਨੇ 40-40, 50-50 ਲੱਖ ਰੁਪਈਆ ਲਾ ਕੇ, ਚੁੱਕ ਕੇ, ਚਲੋ ਆਪਣੀ ਜ਼ਿੰਦਗੀ ਬਣਾਉਣ ਵਾਸਤੇ ਗਏ ਸੀ, ਆਪਣੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਸੁਧਾਰਨ ਵਾਸਤੇ ਗਏ ਸੀ, ਤੇ ਉਹਨਾਂ ਦਾ ਮਿੱਟੀ ਹੋ ਗਿਆ। ਤੇ ਜਿਹੜੇ ਸਾਡੇ ਲੋਕ ਵਾ, ਤਮਾਸ਼ਗੀਰ ਲੋਕ, ਇਹ ਤਮਾਸ਼ਾ ਡਏ ਵੇਖਣ, ਵੰਨ ਸਵੰਨੀਆਂ ਵੀਡੀਓ ਬਣਾ ਬਣਾ ਕੇ ਪਾਉਣ ਡਏ ਆ। ਕਹਿੰਦੇ ਹੁੰਦੇ ਨਾ ਵੀ ਜਦੋਂ ਕਿਸੇ ਦੇ ਘਰ ਅੱਗ ਲੱਗੇ ਤੇ ਉਹਨੂੰ ਸੇਕੀ ਦਾ ਨਹੀਂ ਹੁੰਦਾ। ਸੇਕੀ ਦਾ ਤਾਂ ਨਹੀਂ ਹੁੰਦਾ ਕਿ ਮਹਾਰਾਜ ਉੱਤੇ ਵਹਿੰਦਾ ਵਾ। ਉਹ ਟਾਈਮ ਦੂਰ ਨਹੀਂ ਹੁੰਦਾ ਜਦੋਂ ਉਹ ਅੱਗ ਤੁਹਾਡੇ ਘਰਾਂ ਵਿੱਚ ਵੀ ਲੱਗ ਸਕਦੀ ਆ। ਕਹਿਣ ਦਾ ਮਤਲਬ ਇਹ ਆ ਕਿ ਹੁਣ ਮੈਂ ਇੱਕ ਵੀਡੀਓ ਵੇਖਣ ਡਿਆ ਸੀ, ਭਾਨਾ ਵਾ, ਕਾਮੇਡੀ ਵੀਡੀਓ ਬਣਾਉਂਦਾ ਵਾ, ਉਹਨੇ ਬਣਾਈ ਆ ਕਿ ਟਰੰਪ ਆ ਗਿਆ ਪੰਜਾਬ। ਭਾਨੇ ਨੇ ਬਣਾਈ ਆ, ਟਰੰਪ ਆ ਗਿਆ ਪੰਜਾਬ। ਤੇ ਤੁਸੀਂ ਵੇਖੋ ਵੀ ਤੁਸੀਂ ਇੱਕ ਵਿਊ ਲੈਣ ਦੇ ਮਾਰੇ, ਹੈ ਨਾ, ਤੁਸੀਂ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਣ ਡੇ ਜੇ, ਅਗਲਿਆਂ ਨੂੰ ਮਜ਼ਾਕ ਬਣਾ ਬਣਾ ਕੇ ਤੁਸੀਂ ਆਪਣੇ ਵਿਊ ਲੈਣ ਡੇ ਜੇ। ਇੱਦਾਂ ਦਾ ਨਾ ਕੁਛ ਕਰਿਆ ਕਰੋ। ਕੋਈ ਵੀ ਗੱਲ ਵਾ, ਜੇ ਉਹ ਮੰਨ ਲਓ ਹੁਣ ਸਾਰੇ ਉਹ ਡਿਪੋਰਟ ਕਰ ਕਰਕੇ ਇੱਧਰ ਭੇਜਣ ਡਿਆ ਵਾ ਪੰਜਾਬ ਦੇ ਵਿੱਚ, ਤੇ ਉਹ ਪੰਜਾਬੀਆਂ ਲਈ ਸ਼ਰਮ ਦੀ ਗੱਲ ਆ। ਤੇ ਤੁਸੀਂ ਖੁਸ਼ ਹੋ ਹੋ ਕੇ ਵੀਡੀਓ ਬਣਾਉਣ ਡੇ ਜੇ, ਕੋਈ ਕੁਛ ਬਣ ਡਿਆ, ਕੋਈ ਕੁਛ ਬਣ ਡਿਆ ਵਾ। ਲੋਕਾਂ ਦੇ ਘਰਾਂ 'ਚ ਅੱਗ ਲੱਗੀ ਆ ਤੇ ਇਹ ਸੇਕਣ ਡੇ ਆ। ਥੋੜ੍ਹਾ ਨਾ ਵੇਖਿਆ ਕਰੋ ਕਿ ਮਾਹੌਲ ਕੀ ਚੱਲਣ ਡਿਆ ਵਾ। ਸਿਰਫ ਇਹੋ ਨਾ ਵੇਖਿਆ ਕਰੋ ਕਿ ਅਸੀਂ ਬਸ ਵੀਡੀਓ ਬਣਾਉਣੀ ਆ, ਵੀਡੀਓ ਪਾਉਣੀ ਆ ਤੇ ਵਿਊ ਲੈਣੇ ਆ ਬਸ। ਕਿਸੇ ਦਾ ਇਹ ਵੀ ਵੇਖਿਆ ਕਰੋ ਵੀ ਕੀ ਲੋਕਾਂ ਨੇ ਇੰਨਾ ਇੰਨਾ ਪੈਸਾ ਉਜਾੜਤਾ, ਇੰਨਾ ਇੰਨਾ ਲੋਕੀ ਘਰਾਂ ਘਰਾਂ ਤੋਂ ਉੱਜੜ ਗਏ ਆ।
تے ਕਈਆਂ ਨੂੰ ਤੇ ਹੁਣ ਮੈਂ اک ਖਬਰ ਪੜ੍ਹਨ ਡਿਆ ਸੀ, ਕਹਿੰਦੇ ਉਹਨਾਂ ਨੂੰ ਜੰਗਲਾਂ ਦੇ ਵਿੱਚ ਈ ਛੱਡਤਾ ਵਾ ਤੇ ਉਹ ਨਾ ਘਰ ਦੇ ਰਹੇ, ਨਾ ਘਾਟ ਦੇ ਰਹੇ। ਕਮ ਸੇ ਕਮ ਤੁਸੀਂ ਵੀਡੀਓ ਬਣਾਉਣ ਡੇ, ਕੋਈ ਇਹੋ ਜਿਹੀ ਵੀਡੀਓ ਬਣਾਓ ਜਿਹੜੀ ਸਰਕਾਰਾਂ ਤੱਕ ਜਾਵੇ ਵੀ ਕੋਈ ਇਹਦਾ ਮਸਲੇ ਦਾ ਹੱਲ ਕਰੋ। ਕੋਈ ਜਿਹੜੇ ਮਰ ਚੱਲੇ ਆ ਗਰੀਬ, ਇੰਨਾ ਇੰਨਾ ਕਰਜ਼ਾ ਚੁੱਕ ਕੇ ਗਏ ਆ, ਕੋਈ ਉਹਨਾਂ ਦਾ ਹੱਲ ਕਰੋ। ਤੁਸੀਂ ਹੋਰ ਈ ਸ਼ੋਸ਼ੇਬਾਜ਼ੀਆਂ ਕਰੀ ਜਾਂਦੇ ਈ ਓ। ਤੁਸੀਂ ਕਦੇ ਕਿਸੇ ਤੇ ਕਹਿਣ ਡੇ ਵੀ ਗੱਲ ਹੋ ਗਈ ਸਾਡੀ ਤੇ ਕਦੇ ਕੋਈ ਗੱਲ ਹੋ ਗਈ। ਇਹ ਕੀ ਮੈਸੇਜ ਦੇਣ ਡੇ ਤੁਸੀਂ? ਕੋਈ ਮੈਸੇਜ ਦੇਣਾ, ਕੋਈ ਚੱਜ ਦਾ ਮੈਸੇਜ ਦਓ ਤੁਸੀਂ। ਲੋਕਾਂ ਦੇ ਘਰਾਂ ਦੇ ਘਰ ਉੱਜੜ ਗਏ ਆ, ਤੁਹਾਨੂੰ ਆਪਣੀ ਪਈ ਆ। ਜੇ ਵੀਡੀਓ ਬਣਾਉਣੀ ਆ ਤੇ ਕੋਈ ਚੱਸ ਸਵਾਦ ਦੀ ਬਣਾਓ, ਜਿਹੜਾ ਲੋਕਾਂ ਨੂੰ ਮੈਸੇਜ ਦਓ ਕਿ ਕਿਸੇ ਦਾ ਭਲਾ ਹੋਵੇ। ਇਹ ਥੋੜ੍ਹਾ ਵੀ ਕਿਸੇ ਦਾ ਘਰ ਉੱਜੜ ਗਿਆ ਤੇ ਤੁਸੀਂ ਲਲਕਾਰੇ ਮਾਰ ਮਾਰ ਕੇ ਡਏ ਜੇ ਸੇਕਣ। ਜੇ ਕੋਈ ਗਲਤੀ ਹੋ ਗਈ ਆ, ਜੇ ਮੈਂ ਕਦੇ ਗਲਤ ਬੋਲਿਆ ਤਾਂ ਮੈਨੂੰ ਦੱਸੋ। ਮੈਂ ਇਹ ਨਹੀਂ ਕਹਿੰਦਾ ਤੁਸੀਂ ਵੀਡੀਓ ਮਾੜੀਆਂ ਬਣਾਉਂਦੇ ਜੇ, ਮੈਂ ਤੁਹਾਡੀਆਂ ਵੀਡੀਓ ਵੇਂਹਦਾ ਰਿਹਾ ਵਾਂ। ਤੁਸੀਂ ਵੀਡੀਓ ਬਣਾਉਂਦੇ, ਚਲੋ ਹਾਸਾ ਖੇਡਾ ਪਾਉਂਦੇ ਜੇ, ਬੜੀ ਵਧੀਆ ਚੰਗੀ ਗੱਲ ਆ ਵੀ ਲੋਕਾਂ ਨੂੰ ਹਸਾਉਣਾ ਕੋਈ ਮਾੜੀ ਗੱਲ ਨਹੀਂ ਆ। ਪਰ ਜਿਹੜਾ ਤੁਸੀਂ ਆਹ ਵੀਡੀਓ ਬਣਾ ਕੇ ਤੁਸੀਂ ਪਤਾ ਨਹੀਂ ਮੈਨੂੰ ਕੀ ਪੇਸ਼ ਕਰਨਾ ਚਾਹੁੰਦੇ ਈ ਓ। ਮੈਂ ਇੰਨੇ ਜੋਗਾ ਤੇ ਹੈ ਨਹੀਂ ਗਾ ਵੀ ਤੁਹਾਨੂੰ ਮੈਂ ਕੋਈ ਸੁਝਾਅ ਦੇ ਸਕਾਂ, ਪਰ ਤੁਸੀਂ ਆਪ ਈ ਸਮਝਦਾਰ ਜੇ, ਇਹੋ ਜਿਹੀਆਂ ਵੀਡੀਓ ਨਾ ਬਣਾਇਆ ਕਰੋ। ਲੋਕਾਂ ਨੂੰ ਇਹੋ ਜਿਹੀਆਂ ਵੀਡੀਓ ਵੀ ਬਣਾ ਬਣਾ ਕੇ ਵਿਖਾਓ ਕਿ ਲੋਕਾਂ ਨੂੰ ਮੈਸੇਜ ਮਿਲੇ ਵੀ ਹਾਂ ਬਈ ਆਹ ਗੱਲ ਇੱਦਾਂ ਹੋਈ ਆ ਤੇ ਇਹਨਾਂ ਨੂੰ ਹੈਲਪ ਦੀ ਲੋੜ ਵਾ। ਜੇਹੜੇ ਟਾਈਮ ਉਹਨਾਂ ਨੂੰ ਹੈਲਪ ਦੀ ਲੋੜ, ਉਹਨਾਂ ਟਾਈਮਾਂ ਦੇ ਵਿੱਚ ਤੁਸੀਂ ਉਹਨਾਂ ਦਾ ਮਜ਼ਾਕ ਉਡਾਉਣ ਡੇ ਜੇ। ਇੱਦਾਂ ਨਾ ਕਰਿਆ ਕਰੋ। ਕਿਸੇ ਦੇ ਘਰ ਲੱਗੀ ਆ ਅੱਗ, ਉਹਨੂੰ ਨਾ ਸੇਕੋ, ਕਿਉਂਕਿ ਮਹਾਰਾਜ ਬਹੁਤ ਬੇਅੰਤ ਵਾ, ਉਹ ਕਿਸੇ ਦੇ ਨਾਲ ਵੀ ਭਾਣਾ ਵਰਤਾ ਸਕਦਾ ਵਾ। ਬਾਕੀ ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦਾ। ਜੇ ਤੁਹਾਨੂੰ ਗੱਲਾਂ ਨਹੀਂ ਚੰਗੀਆਂ ਲੱਗੀਆਂ ਤੇ ਤਾਂ ਵੀ ਕੋਈ ਗੱਲ ਨਹੀਂ, ਤੇ ਜੇ ਤੁਸੀਂ ਚੰਗੀਆਂ ਲੱਗੀਆਂ ਤੁਹਾਨੂੰ ਤੇ ਫੇਰ ਤੁਸੀਂ ਕੋਈ ਨਾ ਕੋਈ ਚੰਗੀ ਵੀਡੀਓ ਬਣਾ ਕੇ ਮੈਸੇਜ ਪਾਓ। ਧੰਨਵਾਦ ਜੀ, ਰੱਬ ਰਾਖਾ।